ਰੀਲ ਦੇ ਚੱਕਰ 'ਚ ਮੌਤ ਨੂੰ ਗਲ ਲਾ ਲਿਆ ਕੁੜੀ ਨੇ। ਜਿਹੜੀ ਤੁਸੀਂ ਇਹ ਕੁੜੀ ਦੇਖ ਰਹੇ ਆ, instagram ਤੇ ਕਾਫੀ ਫੇਮਸ ਸੀ, 2-2.5 ਲੱਖ ਇਹਦੇ ਫੋਲੋਅਰ ਆ। ਇਹਦਾ ਨਾਮ ਹੈ ਜਿਹੜਾ ਕਾਨਵ ਮਨੀਮਾਰ, ਕੁਛ ਇਦਾਂ ਦਾ ਨਾਮ ਹੈ। ਇਹ ਬੰਬੇ ਦੀ ਆ। ਕਾਫੀ ਘੁੰਮਣ ਫਿਰਨ ਦੀ ਸ਼ੌਕੀਨ ਸੀ, ਘੁੰਮਦੀ ਫਿਰਦੀ ਰਹਿੰਦੀ ਸੀਗੀ ਤੇ ਇਹ ਮਹਾਰਾਸ਼ਟਰ 'ਚ ਘੁੰਮਣ ਗਈ ਹੋਈ ਸੀ ਪਹਾੜੀ ਏਰੀਏ 'ਚ। ਸਿਰਫ ਇੱਕ ਰੀਲ ਬਣਾਉਣ ਦੇ ਚੱਕਰ 'ਚ, ਨਾਲ ਇਹਦੇ 6-7 ਦੋਸਤ ਵੀ ਸੀਗੇ, ਇਹ ਰੀਲ ਬਣਾਉਣ ਦੇ ਚੱਕਰ 'ਚ ਇੰਨੀ ਕੁ ਮਸਤ ਹੋਈ ਵੀ ਇਹਨੂੰ ਦਿਖ ਵੀ ਰਿਹਾ ਸੀ ਵੀ ਖਾਈ ਹੈ, ਫੇਰ ਵੀ ਇਹ ਰਿਸਕ ਲੈਂਦੀ ਗਈ ਤੇ 300 ਫੁੱਟ ਥੱਲੇ ਜਾ ਕੇ ਡਿੱਗੀ ਹੈ ਇਹ ਖਾਈ 'ਚੋਂ, ਜਿਹਦੇ ਨਾਲ ਸਿੱਧੀ ਇਹਦੀ ਮੌਤ ਹੋ ਗਈ ਹੈ। ਪਰ ਇਹੋ ਜਿਹੇ ਵੀ ਫੇਮ ਨੂੰ ਕੀ ਕਰਨਾ ਜਿਹਦੇ ਨਾਲ ਆਪਾਂ ਨੂੰ ਮੌਤ ਹੀ ਇੰਨੀ ਜਲਦੀ ਮਿਲ ਜਾਵੇ। ਤਾਂ ਇਸ ਤੋਂ ਫੇਮ ਤੋਂ, ਰੀਲਾਂ ਤੋਂ ਦੂਰ ਹੀ ਰਹੋ ਭਰਾਵੋ, ਵੀ ਇੰਨੇ ਵੀ ਫੋਨਾਂ 'ਚ ਨਾ ਖੁੱਭਿਆ ਕਰੋ ਕਿ ਤੁਹਾਨੂੰ ਮੌਤ ਦਾ ਵੀ ਨਾ ਪਤਾ ਲੱਗੇ। ਇਹ ਉਮਰ ਸਿਰਫ ਕੁੜੀ ਦੀ 27 ਸਾਲ ਸੀਗੀ, ਕੋਈ ਜ਼ਿਆਦਾ ਕੋਈ ਉਮਰ ਨਹੀਂ ਸੀ।